ਸੋ ਧੰਨਵਾਦ ਤੁਹਾਡਾ ਸਾਰੇ ਮੀਡੀਆ ਕਰਮੀਆਂ ਦਾ ਸਾਰੇ ਭਾਈਚਾਰੇ ਦਾ ਕਿਉਂਕਿ ਤੁਹਾਨੂੰ ਜਿਹੜੀ ਸਾਡੀ ਇੱਕ ਇੱਕ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਹਰ ਜਿਹੜੀ ਖਬਰ ਹੈ ਤੁਹਾਡੇ ਤੱਕ ਪਹੁੰਚੇ ਹੁਣ ਮੇਰੇ ਨਾਲ ਸਾਡੇ ਸੰਜੀਵ अरोड़ा ਜੀ ਜੱਬੇਵਾਲਤ ਸਾਹਿਬ ਸਾਡੇ ਕੈਬਨਿਟ ਮਿਨਿਸਟਰ ਰਵਜੋਤ ਜੀ ਸਾਡੇ ਭਗਤ ਜੀ ਔਰ ਸਾਡੇ ਵੀਰ ਜਿਹੜੇ ਕੌਂਸਲਰ ਦੀ ਇਲੈਕਸ਼ਨ ਜਿਹੜੇ ਲੜੇ ਵੀ ਔਰ ਬਹੁਤ ਮਿਹਨਤ ਕਰ ਰਹੇ ਨੇ ਪਾਰਟੀ ਲਈ ਸਾਡੇ ਵਰਸ਼ਪਤ ਸਾਹਿਬ ਕਪਲ ਜੀ ਸੋ ਮੈਂ ਰਹਿਣੀ ਆ ਕਿਉਂਕਿ ਅੱਜ ਲੰਬੇ ਅਰਸੇ ਤੋਂ ਸਾਡੇ ਵੀਰ ਜਿਹੜੇ ਕਿ ਕਾਂਗਰਸ ਪਾਰਟੀ ਦੇ ਨਾਲ ਕਾਫੀ ਇਹਨਾਂ ਨੇ ਸੇਵਾ ਕੀਤੀ ਉਧਰ ਪਰ ਉਹਨਾਂ ਦਾ ਮਾਹੌਲ ਚੱਲ ਦੇਖ ਕੇ ਕਿਤੇ ਕਹਿੰਦੇ ਨੇ ਵੀ ਦਿਲ ਜਿਹੜਾ ਕਿਤੇ ਨਾ ਕਿਤੇ ਇੱਕ ਪ੍ਰੋਟੋਕੋਲ ਇੱਕ ਵਧੀਆ ਪਾਰਟੀ ਦੇ ਤਹਿਤ ਜਿਹੜਾ ਦਿਲ ਧੜਕਦਾ ਸੀ ਸੋ ਅਸੀਂ ਦਿਲ ਦੀ ਗਹਿਰਾਈ ਤੋਂ ਵੱਡੇ ਭਰਾ ਹੁਣਾਂ ਦਾ ਬੰਟੀ ਜੀ ਹੁਣਾਂ ਦਾ ਜੀ ਆਇਆਂ ਆਖਦੇ ਆ ਹੁਣ ਮੈਂ ਬੇਨਤੀ ਕਰੂੰਗਾ ਸੰਜੀਵ ਅਰੋੜਾ ਜੀ ਨੂੰ ਕੁਝ ਸ਼ਬਦ ਜਿਹੜੇ ਆ ਉਹ ਆਪ ਬੰਟੀ ਜੀ ਦੇ ਮੁਤਾਬਿਕ ਸਰ ਮਾਈਕ ਕਰੋ ਮਾਈਕ ਚਲ ਨਹੀਂ ਠੀਕ ਹੈ ਠੀਕ ਹੈ ਸਰ ਮਾਈਕ ਵਾਂਗ ਜੀ ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਦਾ ਪਿਆਰ ਭਰਿਆ ਸਸਰੀਕਾ ਸਾਰੇ ਦਰਸ਼ਕਾਂ ਨੂੰ ਔਰ ਮੈਂ ਜੀ ਆਇਆਂ ਨੂੰ ਕਹਿੰਦਾ ਬਲਜਿੰਦਰ ਬੰਟੀ ਕਾਂਗਰਸ ਤੋਂ ਜਿਹੜੇ ਆਏ ਆ ਸਾਡੇ ਪਰਿਵਾਰ 'ਚ ਆਏ ਆ ਔਰ ਸੋਨੂ ਜਿਹੜੇ ਕਿ ਸਾਡੇ ਉਥੋਂ ਕਾਉਂਸਲਰ ਹੈ ਉਹ ਵੀ ਨਾਲ ਬੈਠੇ ਆ ਔਰ ਇਹ ਮਿਲ ਕੇ ਹੁਣ ਕੰਮ ਕਰਨਗੇ ਔਰ ਆਪਾਂ ਸਿਰਫ 72 ਨੰਬਰ ਵਾਰਡ ਹੀ ਨਹੀਂ ਸਾਰੇ ਲੁਧਿਆਣੇ ਨੂੰ ਇਹੋ ਜੇ ਯੰਗ ਲੀਡਰਾਂ ਦੇ ਨਾਲ ਐਡਾ ਵਧੀਆ ਬਣਾਣਾ ਹੈ ਕਿ ਹਰ ਲੁਧਿਆਣਵੀ ਨੂੰ ਨਾਜ਼ ਹੋਏਗਾ ਕਿ ਲੁਧਿਆਣਾ ਸਾਡਾ ਸ਼ਹਿਰ ਹੈ ਮੈਂ ਇੱਕ ਵਾਰੀ ਦੁਬਾਰਾ ਬਲਜਿੰਦਰ ਬੰਟੀ ਦਾ ਜੀ ਆਇਆਂ ਨੂੰ ਕਹਿੰਦਾ ਸਸਰੀ ਦਾ ਦੋ ਦੋ ਪਾਸੇ ਹੁਣ ਮਿਲ ਕੇ ਨਾਲ ਲੱਗ ਰਿਹਾ ਕਿ ਫਾਇਦਾ ਮਿਲੇਗਾ ਹੁਣ ਚੋਣਾਂ ਦੇ ਵਿੱਚ ਵਿੱਚ ਗੱਲ ਸੁਣੋ ਹਰ ਚੀਜ਼ ਚੋਣ ਨਾਲ ਨਹੀਂ ਹੁੰਦੀ ਮੈਂ ਤੁਹਾਨੂੰ ਦੱਸਾਂ ਹਰ ਚੀਜ਼ ਵੋਟ ਨਹੀਂ ਹੁੰਦੀ ਸਾਡਾ ਪਰਿਵਾਰ ਹੈ ਇਹ ਪਰਿਵਾਰ ਵਿੱਚ ਜਿਹੜੇ ਐਫੀਸ਼ੀਐਂਟ ਬੰਦੇ ਆ ਜਿਹੜੇ ਸਿਆਣੇ ਬੰਦੇ ਆ ਉਹਨਾਂ ਦੀ ਸਾਨੂੰ ਲੋੜ ਹੈ ਔਰ ਉਹਨਾਂ ਦਾ ਹਮੇਸ਼ਾ ਜੀ ਆਇਆਂ ਨੂੰ ਹੈ ਬੱਟੀ ਇੰਜੀਨੀਅਰ ਹੈ ਸਿਆਣਾ ਬੰਦਾ ਇਹਦੀ ਆਸੀਂ ਸਰਵਿਸਿਜ਼ ਲਵਾਵਾਂਗੇ ਜਿੱਥੇ-ਜਿੱਥੇ ਲੋਡ ਹੋਏਗੀ ਅਸੀਂ ਇਹਨੂੰ ਇਹਦੀ ਸਰਵਿਸਿਜ਼ ਨੂੰ ਵਰਤਾਂਗੇ ਹੋਰ ਦੱਸੋ ਹੋਰ ਕੋਈ ਠੀਕ ਹੈ ਜੀ ਬੱਟੀ ਅਮਰਪੁਰ ਦਾ ਬੱਟੀ ਨੇ ਜੀ ਕਹਿਣਾ ਚਾਹੁੰਗੇ ਕਾਂਗਰਸ ਨੇ ਮਲਵਈ ਦਾ ਕਿਹਾ ਕਿ ਕਾਰਨ ਇਹਦਾ ਹੈ ਦੇਖੋ ਇਹਦਾ ਕਾਰਨ ਤੇ ਇਹ ਆ ਇਕ ਉਹਨੂੰ ਦਾ ਸ਼ੇਰ ਹੈ ਕਿ یوں ਤਾਂ ਰਹੀ ਹਾਂ ਕਿ ਕੁਝ ਮਜਬੂਰੀਆਂ ਯੋਹੀ ਤੋ ਕੁਝ ਲੋਖਾ ਨਹੀਂ ਹੁੰਦਾ ਮਜਬੂਰੀਆਂ ਦੇ ਹੋਣੀਆਂ ਉਸ ਕਰਕੇ ਬਾਕੀ ਇਹ ਬੜੀ ਸਿੱਧੀ ਤੇ ਸਪਸ਼ਟ ਗੱਲ ਕਿ ਮੈਂ ਅਰੋੜਾ ਜੀ ਦੇ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਜੀ ਉਹਦੇ ਤੋਂ ਬਹੁਤ ਪ੍ਰਭਾਵਿਤ ਹਾਂ ਔਰ ਮੈਨੂੰ ਉਹਦੇ ਬਾਰੇ ਜਿਹੜਾ ਮੈਨੂੰ ਪ੍ਰੇਰਿਤ ਕੀਤਾ ਚੱਪਿਆਲ ਸਾਹਿਬ ਮੇਰੇ ਪੁਰਾਣੇ ਦੋਸਤ ਨੇ ਡਾਕਟਰ ਰਵਜੋਤ ਜੀ ਤੇ ਭਗਤ ਜੀ ਹੋਰੀ ਕੀਰਤੀ ਭਗਤੀ ਹੋਰੀ ਇਹਨਾਂ ਦੇ ਪ੍ਰੇਰਣਾ ਸਰਕਾ ਔਰ ਇਹਨਾਂ ਦੀਆਂ ਸੁਭਾਵਾਂ ਨੂੰ ਦੇਖਦੇ ਹੋਏ ਅੱਜ ਮੈਂ ਪਾਰਟੀ ਜੁਆਇਨ ਕੀਤੀ ਹੈ ਤੇ ਇਹ ਗੱਲ ਬੜੀ ਸਿੱਧੀ ਤੇ ਸਪਸ਼ਟ ਹੈ ਕਿ ਜਿੱਥੇ ਆਏ ਆ ਜਿੱਥੇ ਜਿਸ ਘਰ ਚ ਆਏ ਆ ਉਸ ਘਰ ਦੀ ਖੈਰ ਮੰਗਾਂਗੇ ਔਰ ਉਸ ਘਰ ਨੂੰ ਵੱਧਾ-ਫੁੰਦਾ ਦੇਖਦਾ ਜੂੜ ਇਹ ਕੋਸ਼ਿਸ਼ ਕਰਾਂਗੇ ਕਿ ਉਹ ਘਰ ਵਧੇ ਦੇ ਤੁਸੀਂ ਪਾਰਟੀ ਚ ਹੈ ਕਿਉਂਕਿ ਤੁਹਾਨੂੰ ਪਾਰਟੀ ਨੂੰ شناخت ਉਹ ਬਹੁਤ ਖਾਸ ਵੀ ਮੰਨਿਆ ਜਾਂਦਾ ਹੈ ਉਹ ਕਿਹੜੀਆਂ ਵਜ੍ਹਾਵਾਂ ਸੀਗੀਆਂ ਜਿਹੜਾ ਤੁਹਾਨੂੰ ਜਣਨਾ ਪਿਆ ਦੇਖੋ ਗੱਲ ਮਤਲਬ ਕੀ ਹੈ ਖਾਸ ਤੇ ਐਡਾ ਸੰਗਠਨ ਦੇ ਵਿੱਚ ਮੈਂ ਸੰਗਠਨ ਚ ਕੰਮ ਕੀਤਾ ਮੈਂ ਯੂਥ ਕਾਂਗਰਸ ਚ ਕੰਮ ਕੀਤਾ ਮੈਂ ਸੰਗਠਨ ਚ ਕਿਤੇ ਮੈਂ ਬਲੋਕ ਕਾਂਗਰਸ ਕਮੇਟੀ ਦਾ ਪ੍ਰਧਾਨ ਰਿਹਾ ਔਰ ਮੈਂ ਜ਼ਿਲ੍ਹੇ ਚ ਵਾਈਸ ਪ੍ਰੈਜ਼ੀਡੈਂਟ ਰਿਹਾ ਔਰ ਹੁਣ ਮੈਂ ਸੈਕਟਰੀ ਹਾਂ ਪੰਜਾਬ ਦਾ ਔਰ ਗੱਲ ਇਹ ਨਹੀਂ ਕਿ ਪਾਰਟੀ ਚ ਕੰਮ ਕਰ 30 ਸਾਲ ਨਾ ਪਾਰਟੀ ਨੂੰ ਦਿੱਤੇ ਆ ਆਪਣੀ ਪਾਰਟੀ 30 ਸਾਲ 50 ਸਾਲ ਮੇਰੀ ਉਮਰ ਹੈ 20 ਸਾਲ ਤੋਂ ਮੈਂ ਝੰਡਾ ਚੁੱਕ ਕੇ ਤੁਰਿਆ ਤੇ ਜੇਕਰ ਮੈਂ ਕੁਝ ਦੇਖ ਕੇ ਆਇਆ ਤੇ ਮੈਂ ਬਤੌਰ ਇੰਜੀਨੀਅਰ ਉਥੇ ਅ ਇੰਜੀਨੀਅਰ ਕੀਤੀ ਹੈ ਮੇਰੀ ਜੀਐਨਈ ਤੋਂ ਤੇ ਜਿਵੇਂ ਸੋ ਸਮਝ ਕੇ ਆਇਆ ਕੋਈ ਇਦਾਂ ਨਹੀਂ ਕਿ ਮੈਨੂੰ ਕੋਈ ਉਂਗਲ ਲਾ ਕੇ ਲਿਆਇਆ ਤੇ ਮੈਂ ਫਿਰ ਕਹਿੰਦਾ ਕਿ ਮੈਂ ਪ੍ਰਭਾਵਿਤ ਹਾਂ ਇਹਨਾਂ ਦੀ ਸ਼ਖਸੀਅਤ ਤੋਂ ਇਹਨਾਂ ਦੇ ਕੰਮ ਕਰਨ ਦੇ ਢੰਗ ਤੋਂ ਵੈਰੀ ਗੁੱਡ ਚਾ ਥੈਂਕ ਯੂ ਹਰ ਮੈਂ ਬੇਨਤੀ ਕਰੂਗਾ ਦੋਸ਼ ਹਮਤ ਸਾਡੇ ਜੱਪੇਵਾਲ ਸਾਹਿਬ ਜ਼ਰੂਰ ਆਪਣੇ ਵਿਚਾਰ ਦੱਸਦੇ ਬਲਿੰਦਰ ਬਾਠੀ ਜੀ ਸਾਡੇ ਬਹੁਤ ਹੀ ਨੌਜਵਾਨ ਲੀਡਰ ਔਰ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਤਿੰਨ ਦਹਾਕੇ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਦਿੱਤੇ 30 ਸਾਲ ਦਾ ਸਮਾਰ ਕੋਈ ਛੋਟਾ ਨਹੀਂ ਹੁੰਦਾ ਸਾਡੀ ਪਾਰਟੀ ਵਿੱਚ ਸ਼ਾਮਲ ਹੋ ਰਿਹਾ ਮੈਂ ਉਹਨਾਂ ਦੀ ਕਾਰਜ ਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਚ ਆਇਆ ਤੇ ਮੈਂ ਉਹਨਾਂ ਨੂੰ ਭਰੋਸਾ ਦਵਾਉਣਾ ਹੈ ਕਿ ਉਹਨਾਂ ਦਾ ਮਾਣ ਸਨਮਾਨ ਬਰਕਰਾਰ ਰੱਖਿਆ ਜਾਏਗਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਕਪਿਲ ਸੋਨੂ ਜੀ ਜਿਹੜੇ ਸਾਡੇ ਕਾਉਂਸਲਰ ਨੇ ਮੈਂ ਬਾਟੀ ਜੀ ਨੂੰ ਪੁੱਛਿਆ ਕਿ ਕਿਹੜੀਆਂ ਸ਼ਰਤਾਂ ਤੇ ਜੁਆਇਨ ਕਰਨਾ ਤੇ ਬਾਟੀ ਜੀ ਕਹਿੰਦੇ ਮੇਰੀ ਕੋਈ ਸ਼ਰਤ ਨਹੀਂ ਸੋ ਬਿਨਾ ਸ਼ਰਤ ਸਾਡੇ ਜੁਆਇਨ ਕਰ ਰਹਾ ਹੈ ਔਰ ਕਹਿੰਦੇ ਮੈਂ ਕਾਉਂਸਲਰ ਦਾ ਚੋਣ ਲੜ ਕੇ ਬਹੁਤ ਵਾਰ ਦੇਖ ਲਿਆ ਤੇ ਹੁਣ ਤਾਂ ਮੈਂ ਲੜਨਾ ਨਹੀਂ ਸੋ ਮੈਂ ਕਪਿਲ ਸੋਨੋਜੀ ਨੂੰ ਵੀ ਸਾਡਾ ਦੋਵੇਂ ਜਦੋਂ ਲੀਡਰ ਇਕੱਠੇ ਹੋ ਕੇ ਕੰਮ ਕਰਨਗੇ ਤੇ ਸਾਡਾ 50% ਤੋਂ ਫਿਰ 90% ਹੋ ਜਾਏਗਾ। ਔਰ ਸਾਡਾ ਇਸ ਵਾਰਡ ਦੇ ਵਿੱਚ ਜਿਹੜਾ ਨਤੀਜਾ ਹੈ ਬਹੁਤ ਅੱਛਾ ਰਹੇਗਾ ਜਿਸ ਤਰ੍ਹਾਂ ਸੰਜੀਵ ਜੀ ਨੇ ਦੱਸਿਆ ਕਿ ਪੂਰੇ ਵਸਤੇ ਦੇ ਵਿੱਚ ਸਾਡੇ ਛੋਟੇ ਵੀਰ ਦੀ ਬਲਜਿੰਦਰ ਬਾਟੀ ਜੀ ਦੀ ਬਹੁਤ ਸੇ ਹੈ, ਬਹੁਤ ਆਧਾਰ ਹੈ। ਸੋ ਮੈਂ ਉਹਨਾਂ ਦਾ ਵੈਲਕਮ ਕਰਦਾ। ਥੈਂਕ ਯੂ। ਚੈਰ। ਵੈਰੀ ਗੁੱਡ। ਔਰ ਮੈਂ ਬੇਨਤੀ ਕਰਾਂਗਾ ਮੈਂਦਰ ਭਗਤ ਜੀ ਨੂੰ ਵੀ ਦੋ ਸ਼ਬਦ ਉਹ ਵੀ ਆਪਣੇ ਜਰੂਰ ਦੱਸੇ। ਬਹੁਤਕਾਤ ਜਿਹੜਾ ਪ੍ਰਧਾਨੀ ਔਰ ਲੁਧਿਆਣਾ ਬੈਸਟੇ ਬਹੁਤ ਹੀ ਕਾਬਿਲ ਉਮੀਦਵਾਰ ਜਿਸ ਜੀਰੋੜਾ ਦੀ ਅੱਜ ਬੜਿਆ ਮੈਂ ਕਹਿ ਸਕਦਾ ਕਿ ਜਦ ਲੁਧਿਆਣਾ ਬੈਸਟੇ ਇਲੈਕਸ਼ਨ ਵਿੱਚ ਬਹੁਤ ਵੱਡਾ ਇੱਕ ਮੋੜ ਆਇਆ ਹੈ ਸਾਰੇ ਮੇਰੇ ਵੀਰ ਪੁੱਤਰ ਕਾ ਜਾਣਦੇ ਨੇ ਕਿ ਬੰਟੀ ਜੀ ਜਿੱਤਿਆ ਸੀ ਕੌਨਸਲ ਸਾਰੇ ਪੰਜਾਬ ਤੋਂ ਸਭ ਤੋਂ ਜ਼ਿਆਦਾ ਜਿੱਤਿਆ ਔਰ ਉਹਨਾਂ ਦੇ ਨਾਲ ਨਾਲ ਹੁਣ ਪਿਛਲੀ ਵਾਰੀ ਕਪਲ ਸੋਨਨ ਜਿੱਤੇ ਨੇ ਇਹ ਵੀ 2600 ਵੋਟਾਂ ਦੇ ਨਾਲ ਜਿੱਤੇ ਬੜੀ ਵੱਡੀ ਇਹਨਾਂ ਨੇ ਇੱਕ ਇਤਿਹਾਸਕ ਜਿੱਤ ਹਾਸਲ ਕੀਤੀ ਹੈ ਜਿਵੇਂ ਉੜਾ ਸਾਹਿਬ ਨੇ ਕਿਹਾ ਬਿਲਕੁਲ ਸਹੀ ਹੈ ਕਿ ਸਾਡਾ ਪਰਿਵਾਰ ਵਧਣਾ ਚਾਹੀਦਾ ਹੈ ਸਾਨੂੰ ਕਦੇ ਵੀ ਕੇਵਲ ਵੋਟਾਂ ਦੀ ਰਾਜਨੀਤੀ ਨਾ ਕਰਦੇ ਹੋਏ ਕਿ ਸਮਾਜ ਚ ਅੱਛੇ ਜੀ ਨਿਰਾਨ ਸਮਾਜ ਦੀ ਸੇਵਾ ਕਰਨ ਲੋਕਾਂ ਨਾਲ ਪਿਆਰ ਕਰਨ ਇਦਾਂ ਦੇ ਲਿਖਾ ਲੋੜ ਹੈਗੀਏ ਬਾਕੀ ਤੁਸੀਂ ਪੁੱਛਦੇ ਸੀ ਮਜਬੂਰੀ ਮਜਬੂਰੀ ਤੁਸੀਂ ਸਾਰੇ ਜਾਣਦੇ ਹੋ ਕਿ ਮਜਬੂਰੀ ਹੈਗੀਏ ਉੱਥੇ ਸਰਕਾਰ ਨਹੀਂ ਹੈਗਾ ਇੱਥੇ ਸਰਕਾਰ ਹੈ ਐਨ ਨਹੀਂ ਫਰਕ ਆ ਗਿਆ ਸੋ ਇਸ ਕਰਕੇ ਬੰਟੀ ਜੀ ਇੱਥੇ ਆਏ ਇਸ ਕਰਕੇ ਕਿ ਨਮਾ ਤੇ ਸੁੱਖ ਬਾੜ ਮਿਲੇਗਾ ਪਿਆਰ ਮਿਲੇਗਾ ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਨਾਲੇ ਬੰਟੀ ਜੀ ਦਾ ਵੈਲਕਮ ਤੇ ਮੈਂ ਇਹ ਸੌਮ ਜਰ ਦੇ ਨਾਲ ਗੈਂਤ ਕਰ ਰਿਹਾਗਾ ਅਗੋਂ ਹੋਰ ਕੁਝ ਇੱਕ ਇੱਕ ਗਿਆ ਦੋਨੇ ਰੱਖ ਕੇ ਹੋਰ ਪਾਜੀ ਬਬੂ ਨਾਲ ਪਾ ਦਿੱਤਾਗੇ ਬਾੜ ਨੂੰ ਬੱਤਰ ਸਾਰਾ ਲੁਧਿਆਣਾ ਵੈਸੇ ਜਿੱਤਾਂਗੇ ਇਤਹਾਸ ਜਿੱਤ ਹੋਏਗੀ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਜੀ ਸਤਿ ਸ੍ਰੀ ਅਕਾਲ ਜੀ ਛੋਟਾ ਜਿਹਾ ਸਵਾ ਗੁਰਸਾ ਨਾ ਅਹੰਕਾਰ ਇਹ ਪੋਸਟਰ ਕਿਸ ਹੱਦ ਤੱਕ ਤੁਸੀਂ ਮੰਨਦੇ ਹੋ ਕਿ ਆਸ਼ੂ ਜੀ ਦੇ ਉੱਤੇ ਲਾਗੂ ਹੁੰਦਾ ਤੇ ਮੇਰੇ ਉੱਤੇ ਲਾਗੂ ਹੁੰਦਾ ਮੈਂ ਆਪਣੇ ਬਾਰੇ ਕਹਿ ਰਿਹਾ ਨਾ ਗੁੱਸਾ ਨਾ ਅਹੰਕਾਰ ਹੁਣ ਤੁਸੀਂ ਨਾਮ ਆਪੇ ਲਈ ਜਾਂਦੇ ਹੋ ਮੈਂ ਤਾਂ ਕਿਸੇ ਦਾ ਨਹੀਂ ਕਿਹਾ ਕਿ ਕਿਸੇ ਨੂੰ ਗੁੱਸਾ ਤੇ ਅਹੰਕਾਰ ਮੈਂ ਆਪਣੇ ਬਾਰੇ ਕਿਹਾ ਇਸ ਤਰ੍ਹਾਂ ਸੋ ਇਹ ਮੇਰੇ ਬਾਰੇ ਹੈ ਬਹੁਤ